ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਹੈ, ਤਾਂ LUDHIANA 'ਚ ਤੁਹਾਡੇ ਹਲਕੇ 'ਚ ਵੀ ਕਾਫੀ ਬੇਸਮੈਂਟਾਂ ਹੈਗੀਆਂ, ਟਿਊਸ਼ਨ ਸੈਂਟਰ ਨੇ।
ਬਿਲਕੁਲ। ਰਿਕਾਰਡ ਕਰ ਬਿਲਕੁਲ, ਮੈਂ ਬਹੁਤ ਅੱਛਾ, ਤੁਸੀਂ ਇੱਕ ਇਹ ਜ਼ਰੂਰੀ ਮਤਲਬ ਅੱਜ ਦੀ ਲੋੜ ਵਾਸਤੇ ਤੁਸੀਂ ਇਹ ਕੁਐਸਚਨ ਪੁੱਛਿਆ। ਉਹਦੇ ਵਾਸਤੇ ਮੈਂ ਮਾਨਯੋਗ ਡੀਸੀ ਸਾਹਿਬਾਂ ਨਾਲ ਸਵੇਰੇ ਅੱਜ ਕੀਤੀ ਹੈ ਗੱਲ, ਤੇ ਉਹਦੇ ਜਿੰਨੇ ਮੇਰੇ ਏਰੀਏ ਦੇ ਵਿੱਚ ਬੇਸਮੈਂਟਾਂ ਦੇ ਵਿੱਚ ਜਾਂ ਇਲੀਗਲ ਬਿਲਡਿੰਗਾਂ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ, ਕੋਈ ਐਮਰਜੈਂਸੀ ਡੋਰ ਨਹੀਂ ਹੈਗਾ, ਇਮੀਡੀਏਟ ਉਹਨਾਂ ਦਾ ਅਸੀਂ ਸਰਵੇ ਕਰਾ ਰਹੇ ਹਾਂ। ਕਾਰਪੋਰੇਸ਼ਨ ਦੀ ਨਾਲ ਬਿਲਡਿੰਗ ਬ੍ਰਾਂਚ ਹੋਏਗੀ, ਡੀਸੀ ਮੈਡਮ ਨਾਲ ਵੀ ਗੱਲ ਹੋਈ ਤੇ ਕਮਿਸ਼ਨਰ ਸਾਹਿਬ ਨਾਲ ਹੁਣ 1 ਵਜੇ ਮੇਰੀ ਮੀਟਿੰਗ ਆ, ਮੈਂ ਕਰਨ ਜਾ ਰਿਹਾ, ਜਿਹਦੇ ਵਿੱਚ ਕਿ ਖਾਸ ਤੌਰ ਤੇ ਜਿੰਨੇ ਸਾਡੇ ਬੱਚੇ ਜਿੱਥੇ ਇੱਥੇ ਜਿਹੜੇ ਜਿਹੜੇ ਟਿਊਸ਼ਨ ਸੈਂਟਰ 'ਚ ਪੜ੍ਹਨ ਜਾਂਦੇ ਆ, ਉਹ ਬਿਲਡਿੰਗਾਂ ਨੂੰ ਇਮੀਡੀਏਟ ਚੈੱਕ ਕਰਾਵਾਂਗੇ ਔਰ ਜਿੱਥੇ ਸਾਨੂੰ ਲੱਗਿਆ ਵੀ ਕੋਈ ਬਿਲਡਿੰਗ ਇਲੀਗਲ ਜਾਂ ਉਹ ਅਲੱਗ ਗੱਲ ਹੈ ਇਲੀਗਲ ਵਾਲੀ, ਮਤਲਬ ਵੀ ਜਿਹਦੇ ਨਾਲ ਕੋਈ ਜਾਨੀ ਨੁਕਸਾਨ ਹੋਣ ਦਾ ਡਰ ਆ, ਇਮੀਡੀਏਟ ਉਹਨੂੰ ਸੀਲ ਕਰਾਵਾਂਗੇ।
MLA ਸਾਹਿਬ, ਜ਼ਿਆਦਾਤਰ ਤੁਹਾਡੇ ਹਲਕੇ ਦੇ ਵਿੱਚ ਟਿਊਸ਼ਨ ਸੈਂਟਰ ਆ, ਫਾਇਰ ਦੀ ਉੱਥੇ ਕੋਈ ਫੈਸਿਲਿਟੀ ਨਹੀਂ ਹੈਗੀ ਕਿ ਮਤਲਬ
ਅੱਜ ਹੀ ਮੇਰੀ ਕਮਿਸ਼ਨਰ ਸਾਹਿਬ ਨਾਲ ਇਸ ਮਸਲੇ ਤੇ ਸਵੇਰੇ ਫੋਨ ਤੇ ਗੱਲ ਹੋਈ ਆ, ਪਰ ਹੁਣ ਮੈਂ ਫਿਜ਼ੀਕਲੀ ਮਿਲ ਕੇ ਉਹਨਾਂ ਨੂੰ ਇਸ ਤੋਂ ਬਾਅਦ ਤੁਹਾਡੇ ਤੋਂ ਬਾਅਦ ਮੈਂ ਮੈਂ ਬਿਲਕੁਲ ਸਾਰੇ ਜਿੰਨੇ ਸਰਵੇ ਅੱਜ ਤੋਂ ਹੀ, ਅੱਜ ਤੋਂ ਨਹੀਂ ਤਾਂ ਕੱਲ੍ਹ ਤੋਂ ਸ਼ੁਰੂ ਹੋ ਜਾਣੇ ਆ।
ਚੈਕਿੰਗ ਕੀਤੀ ਜਾਊ।
ਜਿੰਨੀਆਂ Tuition Market ਹੋ ਗਈ ਆਪਣੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਜਿਹੜੀ ਹੈਗੀ ਆ, ਸਰਾਭਾ ਨਗਰ ਹੋ ਗਿਆ, ਫਿਰੋਜ਼ ਗਾਂਧੀ ਮਾਰਕੀਟ ਹੋ ਗਿਆ, ਕਿਚਲੂ ਨਗਰ ਹੋ ਗਿਆ, ਰਿਸ਼ੀ ਨਗਰ ਹੋ ਗਿਆ, ਜਿੱਥੇ ਇੱਥੇ ਟਿਊਸ਼ਨ ਹੱਬ ਨੇ, ਸਾਡੇ ਸਟੱਡੀ ਹੱਬਸ ਨੇ, ਉੱਥੇ ਪ੍ਰੋਪਰ ਕਾਰਪੋਰੇਸ਼ਨ ਦੇ ਆਫੀਸਰਸ ਔਰ ਡੀਸੀ ਬ੍ਰਾਂਚ ਦੇ ਆਫਿਸ ਔਰ ਫਾਇਰ ਬ੍ਰਿਗੇਡ ਦੇ ਸਾਰੀ ਪੂਰਾ ਕੁਨਬਾ ਜਾਏਗਾ, ਪੂਰੀ ਬਿਲਡਿੰਗ ਚੈੱਕ ਕਰੇਗਾ ਵੀ ਸੇਫਟੀ ਵਾਈਜ਼, ਕਿਉਂਕਿ ਅੱਗੋਂ ਆਉਣ ਵਾਲਾ ਟਾਈਮ ਬੜਾ, ਮੈਨੂੰ ਜੋ ਪਤਾ ਲੱਗਿਆ ਮੌਸਮ ਵਿਭਾਗ ਤੋਂ ਵੀ ਫਲੱਡਸ ਆਉਣ ਦੀ ਵੀ ਹੈ, ਵੀ ਪਾਣੀ ਜ਼ਿਆਦਾ ਆ ਸਕਦਾ।
ਸਰ, ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕੀਤੀ ਕਿ ਹੁਣ ਜਿਹੜੀ ਇਹ ਚੈਕਿੰਗ ਕੀਤੀ ਜਾਊਗੀ, ਪਰ ਜਦੋਂ ਬਣਦੀਆਂ ਨੇ ਬਿਲਡਿੰਗਾਂ ਉਦੋਂ ਬੇਨਿਯਮੀਆਂ ਹੁੰਦੀਆਂ ਨੇ।
ਬਿਲਕੁਲ ਹੁੰਦੀਆਂ ਨੇ, ਉਹਦੇ ਜ਼ਿੰਮੇਵਾਰ ਦੇਖੋ ਸਿੱਧੇ ਤੌਰ ਤੇ ਕਾਰਪੋਰੇਸ਼ਨ ਦੇ ਅਫਸਰ ਹੁੰਦੇ ਆ। ਇੱਕ ਦਿਨ 'ਚ ਕੋਈ ਬਿਲਡਿੰਗ ਬਣਦੀ ਨਹੀਂ ਔਰ ਨਾਮ ਬਦਨਾਮ ਹੁੰਦਾ ਤੁਹਾਡੇ ਸਾਡੇ ਵਰਗਿਆਂ ਦਾ। ਜਦੋਂ ਬਿਲਡਿੰਗ ਬਣਦੀ ਆ, ਜਾਂ ਤਾਂ ਉਦੋਂ ਹੀ ਰੋਕਿਆ ਜਾਵੇ। ਜਦੋਂ ਬਣ ਜਾਂਦੀ ਹੈ, ਤਿਆਰ ਹੋ ਜਾਂਦੀ ਹੈ, ਲੋਕੀ ਉੱਥੇ ਰਹਿਣ ਲੱਗ ਜਾਂਦੇ ਨੇ, ਫਿਰ ਤੁਸੀਂ ਕਦੇ ਸੀਲ ਲਾ ਜਾਂਦੇ ਹੋ ਤੇ ਕਦੇ ਤੁਸੀਂ ਫਿਰ ਬੁਲਡੋਜ਼ਰ ਲੈ ਜਾਂਦੇ ਹੋ, ਕਾਲਾ ਪੀਲਾ ਪੰਜਾ ਲੈ ਜਾਂਦੇ ਹੋ। ਇਹ ਬਿਲਕੁਲ ਗਲਤ ਗੱਲ ਆ। ਜਿਹਦੀ ਟੈਨਿਓਰ 'ਚ ਗਲਤ ਬਿਲਡਿੰਗ ਬਣੀ ਆ, ਉਹ ਅਫਸਰ ਦੇ ਉੱਤੇ ਕਾਰਵਾਈ ਕਾਨੂੰਨੀ ਹੋਣੀ ਚਾਹੀਦੀ ਹੈ।
ਜਿਹੜੀ ਤੁਹਾਡੇ ਹਲਕੇ 'ਚ ਬਣ ਰਹੀਆਂ ਨੇ, ਉਹਦੇ ਤੇ ਕਾਰਵਾਈ?
ਬਿਲਕੁਲ, ਜਿਹੜੀ ਬਿਲਕੁਲ, ਮੈਂ ਉਦੋਂ ਜਿੱਦਣ ਵਿਧਾਨ ਸਭਾ ਕਮੇਟੀ ਸੀ, ਮੈਂ ਉਦੋਂ ਵੀ ਕਮਿਸ਼ਨਰ ਸਾਹਿਬ ਨੂੰ ਨੋਟ ਕਰਾਇਆ, ਜਦੋਂ ਮੈਨੂੰ ਪੁੱਛਿਆ ਗਿਆ Jan Hetaishi ਵੱਲੋਂ ਕਿ ਵੀ ਕੋਈ ਬਿਲਡਿੰਗ ਬਾੜੇਵਾਲ ਬਣਦੀ ਹੈ, ਮੈਂ ਕਿਹਾ ਇਹਨੂੰ ਫੌਰੀ ਤੌਰ ਤੇ ਚੈੱਕ ਕਰੋ। ਮੈਂ ਕਿਹਾ ਕੋਈ ਗੱਲ ਨਹੀਂ।
MLA ਸਾਹਿਬ, ਇੱਕ ਹਫ਼ਤੇ ਦਾ ਸਮੇਂ ਹੋ ਗਿਆ ਦਿੱਲੀ ਦੇ ਵਿੱਚ ਇਸ ਹਾਦਸੇ ਨੂੰ। ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਧਿਆਨ ਚ ਆਇਆ, ਅਸੀਂ ਜਾਵਾਂਗੇ। ਲੱਗਦਾ
ਨਹੀਂ, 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 ਇੱਦਾਂ ਨਹੀਂ ਹੈਗਾ। ਦੇਖੋ, ਸਾਡੇ ਧਿਆਨ 'ਚ ਹੈਗਾ ਵੀ ਛੁੱਟੀਆਂ ਸੀ, ਸ਼ਨੀ ਐਤਵਾਰ ਦੀ ਛੁੱਟੀ ਸੀ, ਸੁਣ ਲਓ। ਉਸ ਤੋਂ ਪਹਿਲਾਂ ਕਮਿਸ਼ਨਰ ਸਾਹਿਬ ਇੱਥੇ ਹੈ ਨਹੀਂ ਸੀ, ਪਤਾ ਕਰ ਲਓ, ਰਿਕਾਰਡ ਚੈੱਕ ਕਰ ਲਓ। ਚੰਡੀਗੜ੍ਹ ਗਏ ਸੀ ਇੱਕ ਦਿਨ, ਫਿਰ ਉਹਨਾਂ ਦੀ ਸ਼ਹਾਦਤ ਸੀਗੀ ਇੱਥੇ ਆਪਣੇ ਕੀ ਕਹਿੰਦੇ ਜਲੰਧਰ, ਕੱਲ ਚੈੱਕ ਕਰ ਸਕਦੇ ਹੋ, ਕੱਲ ਜਲੰਧਰ ਸੀਗੇ ਉਹ, ਠੀਕ ਹੈ। ਇਸ ਕਰਕੇ ਆਫੀਸਰਸ ਟੇਬਲ ਤੇ ਬੈਠੇਗਾ ਤਾਂ ਹੀ ਗੱਲ ਹੁੰਦੀ ਹੈ ਨਾ। ਫੋਨ ਤੇ ਉਹਨਾਂ ਨਾਲ ਗੱਲ ਹੋ ਚੁੱਕੀ ਹੈ, ਪਰ ਫਿਜ਼ੀਕਲੀ ਅੱਜ ਮਿਲ ਕੇ ਵਿਸਤਾਰਪੂਰਵਕ।
ਅੱਜ ਐਕਸ਼ਨ ਚ?
ਬਿਲਕੁਲ ਐਕਸ਼ਨ ਮੋਡ ਤੇ ਆ, ਤੁਸੀਂ ਬੇਸ਼ੱਕ ਆ ਜਾਓ ਉੱਥੇ ਘੰਟੇ ਤੱਕ।
ਠੀਕ ਹੈ।
ਦੇ ਵਿੱਚ।